ਜੇਲ੍ਹਾਂ ਦਾ ਨਾਮ ਸੁਣਦੇ ਹੀ ਤੁਹਾਡੇ ਦਿਲੋਂ ਦਿਮਾਗ 'ਚ ਇੱਕ ਅਜੀਬ ਜਿਹੀ ਅਸੁਰੱਖਿਆ ਵਾਲਾ ਭਾਵ ਪੈਦਾ ਹੋ ਜਾਂਦਾ ਹੈ, ਫਿਰ ਚਾਹੇ ਉਹ ਉੱਥੇ ਦੇ ਮਾਹੌਲ ਨੂੰ ਲੈ ਕੇ ਹੋਵੇ ਜਾਂ ਫਿਰ ਉੱਥੇ ਰਹਿ ਰਹੇ ਕੈਦੀਆਂ ਕਰਕੇ। ਪਰ ਪੰਜਾਬ ਦੇ ਪੱਟੀ ਸਬ ਜੇਲ੍ਹ ਦੇ ਕੈਦੀਆਂ ਨੇ ਆਪਣੀ ਛੋਟੀ-ਛੋਟੀ ਬਚਤ ਦੇ ਹਿੱਸੇ ਨੂੰ ਰਾਹਤ ਫੰਡ ਦੇ ਰੂਪ ਵਿੱਚ Kerala ਨੂੰ ਦਾਨ ਕਰਕੇ ਇਨਸਾਨੀਅਤ ਦੀ ਇੱਕ ਲਾਜਵਾਬ ਮਿਸਾਲ ਪੇਸ਼ ਕੀਤੀ ਹੈ, ਨਾਲ ਹੀ ਇੱਕ ਪਿਆਰ ਤੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ। ਆ ਸੁਣੋ ਕੀ ਕਹਿਣਾ ਹੈ khalsa aid ਦਾ ਜੇਲ੍ਹ ਪ੍ਰਸ਼ਾਸਨ ਦੇ ਇਸ ਸ਼ਲਾਘਾਯੋਗ ਕਦਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ khalsa aid ਦੀ ਟੀਮ ਸਬ ਜੇਲ੍ਹ ਪੱਟੀ ਵਿੱਚ ਪਹੁੰਚ ਚੁੱਕੀ ਹੈ ਤੇ ਮੈਂ ਜਿੰਨੇ ਵੀ ਵਿਊਅਰਸ ਦੇਖ ਰਹੇ ਨੇ ਉਹਨਾਂ ਨੂੰ ਇੱਕ ਮੇਰੇ ਕੋਲ ਵਰਡਸ ਹੀ ਨਹੀਂ ਹੈ, ਮਤਲਬ ਇੰਨਾ ਕੁ ਜ਼ਿਆਦਾ ਅਸੀਂ ਉਸ ਇਮੋਸ਼ਨਲ ਮੂਮੈਂਟ ਇਹ ਇੱਥੇ ਕ੍ਰੀਏਟ ਹੋ ਚੁੱਕਾ ਕਿ ਜਿਹੜੀ ਸੁਸਾਇਟੀ ਸਾਰੇ ਮਤਲਬ ਅੰਦਰ ਜਿਹੜੇ ਬੰਦੀ ਨੇ ਜਾਂ ਕੈਦੀ ਨੇ, ਉਹ ਸੁਸਾਇਟੀ ਕੀ ਸੋਚਦੀ ਹੈ ਉਹਨਾਂ ਬਾਰੇ ਕਿ ਉਹ ਸੁਸਾਇਟੀ 'ਚ ਰਹਿਣ ਦੇ ਲਾਇਕ ਹੀ ਨਹੀਂ ਹੈ। ਇਹ ਬਹੁਤ ਵੱਡੀ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਜਿਹੜਾ ਬੰਦਾ ਇੱਕ ਵਾਰ ਜੇਲ੍ਹ ਚਲਾ ਗਿਆ, ਉਹ ਜਦੋਂ ਭਾਵੇਂ ਆਪਦੀ ਸਜ਼ਾ ਕੱਟ ਕੇ, ਕਾਨੂੰਨੀ ਤੌਰ ਤੇ ਸਜ਼ਾ ਕੱਟ ਕੇ ਉਹ ਬਾਹਰ ਆ ਜਾਂਦਾ, ਤਾਂ ਵੀ ਸੁਸਾਇਟੀ ਉਹਨੂੰ ਅਸੈਪਟ ਨਹੀਂ ਕਰਦੀ। ਕਿਉਂ ਜੀ? ਨਹੀਂ ਜੀ, ਜੇਲ੍ਹਾਂ ਦੇ ਅੰਦਰ ਇਹ ਮਾਹੌਲ ਹੋਣਾ ਜੀ, ਉਹ ਹੋਣਾ। ਬਟ ਵੀਰੋ ਤੇ ਭੈਣੋ ਤੇ ਜਿੰਨੇ ਵੀ ਜਾਣੇ ਦੇਖ ਰਹੇ ਹੋ, ਇੱਕ ਬਹੁਤ ਪਿਆਰਾ ਮੈਸੇਜ, ਇੱਕ ਬਹੁਤ ਪਿਆਰਾ, ਮਤਲਬ ਮੈਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ ਕਿ ਅੱਜ ਉਸ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਨੇ ਜਾਂ ਉੱਥੇ ਦੇ ਜਿਹੜਾ ਸਟਾਫ ਹੈ, ਆਫੀਸਰਸ ਨੇ, ਵੀਰ ਜੀ ਮੇਰੇ ਨਾਲ ਨੇ, ਤੇ ਉਹ ਸਾਰਿਆਂ ਨੇ ਅੱਜ Kerala ਲਈ ਫੰਡਸ ਇਕੱਠੇ ਕਰਕੇ khalsa aid ਨੂੰ ਦਿੱਤੇ। ਸੋ ਇੱਕ ਬਹੁਤ ਵੱਡਾ ਮੂਮੈਂਟ ਹੈ ਕਿ ਬਹੁਤ ਵੱਡੀ ਪਰਸੈਪਸ਼ਨ ਮੈਨੂੰ ਲੱਗਦਾ ਅੱਜ ਅਸੀਂ ਸ਼ਾਇਦ ਤੋੜਨ ਜਾ ਰਹੇ ਹਾਂ ਕਿ ਇਸ ਵੀਡੀਓ ਨੂੰ ਦੇਖਦੇ ਹੋਏ ਲੱਖਾਂ ਲੋਕ ਜਿਹੜੇ ਨੇ ਉਹ ਇਹ ਪਰਸੈਪਸ਼ਨ ਜਿਹੜੀ ਪਹਿਲਾਂ ਬਣੀ ਹੋਈ ਹੈ ਸੁਸਾਇਟੀ ਦੀ ਕਿ ਬਈ ਉਹ ਅੰਦਰ ਤਾਂ ਰਹਿ ਰਹੇ ਨੇ ਕਿਉਂਕਿ ਆਪਣੀ ਗਲਤੀ ਕਰਕੇ ਕੋਈ ਜਾਂ ਸਰਕਮਸਟੈਂਸਿਸ ਕਰਕੇ ਅੰਦਰ ਗਏ, ਪਰ ਜਦੋਂ ਬਾਹਰ ਆਉਂਦੇ ਨੇ ਤਾਂ ਉਦੋਂ ਸਜ਼ਾ ਕੱਟ ਚੁੱਕੇ ਨੇ, ਉਹ ਆਪਦੀ ਮਤਲਬ ਜਿਹੜੀ ਬਾਏ ਲਾਅ ਉਹਨਾਂ ਨੂੰ ਸਜ਼ਾ ਮਿਲੀ ਹੈ ਉਹ ਕੱਟ ਚੁੱਕੇ ਨੇ, ਪਰ ਉਸ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਅਸੈਪਟ ਨਹੀਂ ਕਰਦੇ ਕਿਉਂਕਿ ਅਸੀਂ ਮਨ 'ਚ ਧਾਰ ਲਿਆ, ਅਸੀਂ ਬਣਾ ਲਈ ਇੱਕ ਪਰਸੈਪਸ਼ਨ, ਅਸੀਂ ਇੱਕ ਆਪਣਾ ਥਾਟ ਪ੍ਰੋਸੈਸ ਬਣਾ ਲਿਆ ਕਿ ਨਹੀਂ ਯਾਰ ਉਹ ਗੰਦੇ ਬੰਦੇ ਨੇ ਜਾਂ ਉਹ ਸੁਸਾਇਟੀ ਉਹਨਾਂ ਨੂੰ ਅਸੈਪਟ ਹੀ ਨਹੀਂ ਕਰਦੀ। ਬਟ ਸਾਰੇ ਜਿਹੜੇ ਵੀ ਦੇਖ ਰਹੇ ਨੇ, ਜਿਹੜੇ ਵੀ khalsa aid ਨੂੰ ਫੋਲੋ ਕਰਦੇ ਨੇ, ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਪਲੀਜ਼ ਅੱਜ ਇਹ ਪਰਸੈਪਸ਼ਨ ਅਸੀਂ ਤੋੜ ਦਈਏ ਕਿਉਂਕਿ ਉਹਨਾਂ 'ਚ ਵੀ ਹਿਊਮੈਨਿਟੀ ਹਜੇ ਜਿੰਦਾ ਹੈ। ਸਬ ਜੇਲ੍ਹ ਪੱਟੀ ਉਹਦੇ ਅੰਦਰੋਂ ਕੈਦੀ ਤੇ ਜਿਹੜਾ ਸਟਾਫ ਹੈ ਉਹਨਾਂ ਨੇ khalsa aid ਲਈ ਫੰਡ ਰੇਜ਼ ਕੀਤਾ ਤੇ ਉਹਨਾਂ ਨੇ ਜਿਹੜਾ ਪ੍ਰੋਜੈਕਟ khalsa aid ਦਾ Kerala ਲਈ ਚੱਲ ਰਿਹਾ ਉਹਦੇ 'ਚ ਉਹਨਾਂ ਨੇ ਫੰਡ ਰੇਜ਼ ਕੀਤਾ। ਤੇ ਇਹਦੇ 'ਚ ਬਹੁਤ ਵੱਡੀ ਜਿਹੜੀ ਮੈਂ ਕਹੂੰਗਾ ਇੱਕ ਸੇਵਾ ਗੁਰੂ ਮਹਾਰਾਜ ਨੇ ਲਈ ਹੈ, ਉਹ ਸੁਪਰੀਟੈਂਡੈਂਟ ਸਾਹਿਬ ਹਰਪ੍ਰੀਤ ਸਿੰਘ ਜੀ ਮੇਰੇ ਨਾਲ ਨੇ। ਸੋ ਇਹਨਾਂ ਨੇ ਸਾਰਾ ਇਨੀਸ਼ੀਏਟਿਵ ਲਿਆ।
ਕੈਦੀਆਂ ਵੱਲੋਂ 5 ਰੁਪਏ ਤੋਂ 500 ਤੱਕ ਦਾ ਯੋਗਦਾਨ ਦਿੱਤਾ ਗਿਆ ਤੇ khalsa aid ਰਾਹੀਂ ਹੁਣ Kerala ਪਹੁੰਚਾਇਆ ਜਾਵੇਗਾ। ਤੇ ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਜੇਲ੍ਹ ਦੇ ਸੁਪਰੀਡੈਂਟ ਹਰਪ੍ਰੀਤ ਸਿੰਘ ਨੇ ਕੈਦੀਆਂ ਨੂੰ Kerala ਲਈ ਫੰਡ ਜੁਟਾਉਣ ਲਈ ਪ੍ਰੇਰਿਆ।
ਜੀ, khalsa aid ਬਾਰੇ ਮੈਂ ਕਾਫੀ ਵਾਰ Facebook ਵਗੈਰਾ 'ਤੇ ਦੇਖਦਾ ਹੈ। ਇਹ ਬਹੁਤ ਵਧੀਆ ਔਰਗਨਾਈਜੇਸ਼ਨ ਹੈ, ਇਹ ਬਹੁਤ ਵਧੀਆ ਕੰਮ ਕਰ ਰਹੇ ਹੈ। ਅਸੀਂ ਤਾਂ ਲੋਕ ਤਾਂ ਸਿਰਫ ਧਨ ਨਾਲ ਹੀ ਸੇਵਾ ਕਰ ਸਕਦੇ ਹਾਂ, ਟਾਈਮ ਨਹੀਂ ਹੈ ਬਹੁਤ ਜ਼ਿਆਦਾ, ਬਟ ਇਹ ਲੋਕ ਤਨ ਮਨ ਧਨ ਹਰ ਇੱਕ ਤਰ੍ਹਾਂ ਦੀ ਸੇਵਾ ਕਰ ਰਹੇ ਸੁਸਾਇਟੀ ਦੀ। ਇਹ ਸੀਰੀਆ ਤੱਕ ਪਹੁੰਚ ਗਏ। ਇਹ ਗੁਰੂ ਦੇ ਬੰਦੇ ਅਸਲੀ ਇਹ ਹੈ ਜਿਹੜੇ ਹਰ ਇੱਕ ਜਿਹੜੀ ਸੁਸਾਇਟੀ 'ਚ ਪੀੜਿਤ ਹੁੰਦੇ ਜਿਹੜੇ ਲੋਕ, ਉਹਨਾਂ ਦੀ ਸੇਵਾ ਕਰਦੇ ਆ। ਅਤੇ ਇਸ ਵਾਸਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਵੀ ਜਿਹੜਾ Kerala 'ਚ ਇਸ ਟਾਈਮ ਬਹੁਤ ਮੁਸੀਬਤ ਆਈ ਹੋਈ ਹੈ, ਉਹਦੇ ਵਿੱਚ ਅਸੀਂ ਥੋੜ੍ਹਾ ਹੈਲਪ ਕਰੀਏ। ਅਤੇ ਅਸੀਂ ਸਾਰੀ ਜੇਲ੍ਹ ਸਟਾਫ ਨੇ ਐਂਡ ਸਾਰੇ ਇਨਮੇਟਸ ਹੈ, ਉਹਨਾਂ ਨੇ 21,200 ਰੁਪਇਆ ਇਕੱਠਾ ਕਰਕੇ ਅਸੀਂ khalsa aid ਨੂੰ ਦਿੱਤਾ ਹੈ। ਅਤੇ ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਬਹੁਤ ਵਧੀਆ ਕੰਮ ਕਰ ਰਹੇ ਸੁਸਾਇਟੀ ਵਾਸਤੇ। ਮੈਂ ਬਹੁਤ ਫਿਰ ਇੱਕ ਵਾਰ ਫਿਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਇਹ ਫੰਡ ਜੇਲ੍ਹ ਸੁਪਰਡੈਂਟ ਵੱਲੋਂ khalsa aid ਨੂੰ ਸੌਂਪਿਆ ਗਿਆ ਤੇ ਇਸ ਦੌਰਾਨ khalsa aid ਵੱਲੋਂ ਸਾਰੇ ਜੇਲ੍ਹ ਕਰਮਚਾਰੀਆਂ ਤੇ ਕੈਦੀਆਂ ਦਾ ਉਹਨਾਂ ਦੇ ਹਰ ਯੋਗਦਾਨ ਲਈ ਧੰਨਵਾਦ ਵੀ ਕੀਤਾ ਗਿਆ। Bureau report, Spokesman TV.